ਪੰਚਾਇਤ ਘਰ ਦੇ ਵਿੱਚੋਂ ਨਵੇਂ ਬਣੇ ਸਕੂਲ ਦੇ ਵਿੱਚ ਆਂਗਣਵਾੜੀ ਸੈਂਟਰ ਦੇ ਵਿੱਚ ਆਂਗਣਵਾੜੀ ਸੈਂਟਰ ਨੂੰ ਸ਼ਿਫਟ ਕਰਨ ਦੇ ਮਾਮਲੇ ਨੂੰ ਲੈ ਕੇ ਆਂਗਣਵਾੜੀ ਮੁਲਾਜ਼ਮ ਅਤੇ ਪੰਚਾਇਤ ਹੋਈ ਆਹਮਣੇ ਸਾਹਮਣੇ। ਆਂਗਣਵਾੜੀ ਮੁਲਾਜ਼ਮ ਤੇ ਲਗਾਏ ਗਏ ਗੰਭੀਰ ਦੋਸ਼। ਚੇਅਰਮੈਨ ਜਤਿੰਦਰ ਭੱਲਾ ਨੇ ਕਿਹਾ, ਦੋਸ਼ਾਂ ਸੰਬੰਧੀ ਉਹਨਾਂ ਵੱਲੋਂ ਕੀਤੀ ਜਾਵੇਗੀ ਜਾਂਚ ਤੇ ਹੋਵੇਗੀ ਕਾਰਵਾਈ। ਮਾਮਲਾ ਬਠਿੰਡਾ ਦੇ ਪਿੰਡ ਬਾਹੋ ਸਿਵੀਆਂ ਦਾ, ਜਿੱਥੇ ਲੰਬੇ ਸਮੇਂ ਤੋਂ ਪੰਚਾਇਤ ਘਰ ਦੇ ਅੰਦਰ ਆਂਗਣਵਾੜੀ ਸੈਂਟਰ ਚੱਲ ਰਿਹਾ ਸੀ ਅਤੇ ਹੁਣ ਉਸ ਦੀ ਬਿਲਡਿੰਗ ਸਕੂਲ ਦੇ ਅੰਦਰ ਨਵੀਂ ਬਣਾ ਦਿੱਤੀ ਗਈ ਹੈ, ਜਿਸ ਨੂੰ ਲੈ ਕੇ ਹੁਣ ਪੰਚਾਇਤ ਘਰ ਦੇ ਵਿੱਚੋਂ ਆਂਗਣਵਾੜੀ ਸੈਂਟਰ ਨੂੰ ਸ਼ਿਫਟ ਕਰਨ ਦੀ ਮੰਗ ਕੀਤੀ ਜਾ ਰਹੀ ਸੀ। ਪੰਚਾਇਤ ਵੱਲੋਂ ਆਪਣੀ ਆਪਣੀ ਪੰਚਾਇਤ ਜਿਹੜੀ ਹੈ, ਉਹ ਆਪਣੇ ਪੰਚਾਇਤ ਘਰ ਦੇ ਅੰਦਰ ਆਪਣਾ ਫੈਸਲੇ ਕਰਨ ਦੇ ਲਈ ਇਹ ਰੱਖਣੀ ਸੀ, ਤਾਂ ਉਸ ਨੂੰ ਲੈ ਕੇ ਆਂਗਣਵਾੜੀ ਮੁਲਾਜ਼ਮ ਉੱਥੇ ਸ਼ਿਫਟ ਨਹੀਂ ਹੋਣਾ ਚਾਹੁੰਦੀ ਤੇ ਉਸ ਤੇ ਹੋਰ ਵੀ ਬਹੁਤ ਵੱਡੇ ਗੰਭੀਰ ਦੋਸ਼ ਲੱਗੇ ਹਨ, ਜਿਸ ਨੂੰ ਲੈ ਕੇ ਪਿੰਡ ਵਾਸੀਆਂ ਨੇ ਮੰਗ ਕੀਤੀ ਹੈ ਕਿ ਅਗਰ ਇਹ ਇਸ ਸੈਂਟਰ ਦੇ ਵਿੱਚ ਨਹੀਂ ਆਉਣਾ ਚਾਹੁੰਦੀ ਤਾਂ ਇਹ ਇੱਥੋਂ ਬਦਲੀ ਕਰਵਾ ਲਏ ਤੇ ਹੋਰ ਕਿਸੇ ਮੁਲਾਜ਼ਮ ਨੂੰ ਰੱਖਿਆ ਜਾਵੇ। ਅਤੇ ਨਾ ਹੀ ਉਹਨਾਂ ਕਿਹਾ ਕਿ ਇਸ ਵੱਲੋਂ ਬੱਚੇ ਵੀ ਇੱਥੇ ਲਿਆਂਦੇ ਜਾਂਦੇ ਆ, ਬੱਚੇ ਵੀ ਮਾਪੇ ਆਪ ਛੱਡ ਕੇ ਜਾਂਦੇ ਹਨ। ਇਸ ਸੰਬੰਧੀ ਚੇਅਰਮੈਨ ਜਤਿੰਦਰ ਭੱਲੇ ਨੇ ਕਿਹਾ ਕਿ ਜੋ ਉਸ ਤੇ ਦੋਸ਼ ਲੱਗੇ ਆ, ਉਸ ਦੀ ਉਹਨਾਂ ਵੱਲੋਂ ਜਾਂਚ ਆਪਣਾ ਕਰਵਾਈ ਜਾਵੇਗੀ ਤੇ ਉਹਨਾਂ ਵੱਲੋਂ ਬਣਦੀ ਜਿਹੜੀ ਹੈ ਆਪਣਾ ਕਾਰਵਾਈ ਕੀਤੀ ਜਾਵੇਗੀ।
ਕੌਰ ਸਿੰਘ ਹੈ ਜੀ, ਮੇਰੇ ਮਿਸਿਜ ਸਰਪੰਚ ਹੈ ਚਰਨਜੀਤ ਕੌਰ, ਤੇ ਸਾਡਾ ਆਂਗਣਵਾੜੀ ਦਾ ਮਸਲਾ ਜਿਹੜੀ ਪੰਚਾਇਤ ਘਰ ਹੈਗੀ ਐ ਐਸਸੀ ਕੋਟੇ 'ਚ ਅਸੀਂ ਸਰਪੰਚ ਹੈਗੇ। ਉਹ ਥੋੜੀ ਜਗ੍ਹਾ ਘਰ ਤੰਗ ਘਰੇ ਹੋਣ ਕਰਕੇ ਵੀ ਅਸੀਂ ਉੱਥੇ ਮੀਟਿੰਗਾਂ ਕਰਦੇ ਪੰਚਾਇਤ ਘਰ 'ਚ। ਉਹਨੂੰ ਅਸੀਂ ਕਿਹਾ ਸੀ ਰਾਣੀ ਨੂੰ ਵੀ ਤੁਸੀਂ ਬਿਲਡਿੰਗ ਬਣੀ ਹੋਈ ਅਸੀਂ ਤਿਆਰ ਕਰਵਾਤੀ ਆ, ਬਿਜਲੀ ਦਾ ਪ੍ਰਬੰਧ ਸਾਰਾ ਕੁਝ ਕਰਵਾਈ ਜਾਂਦੇ ਹੈਗੇ, ਤੇ ਵੀ ਤੁਸੀਂ ਉੱਥੇ ਸ਼ਿਫਟ ਕਰੋ। ਵੀ ਉਹ ਕਹਿ ਰਹੀ ਸਾਨੂੰ ਵੀ ਅਸੀਂ ਵੀ ਉੱਥੇ ਜਾਣਾ ਨਹੀਂ, ਵੀ ਕਾਰਨ ਦੱਸੋ ਕਿਉਂ ਨਹੀਂ ਜਾਣਾਗਾ। ਉਹ ਕਹਿੰਦੇ ਵੀ ਸਾਡੇ ਉੱਥੇ ਕੱਚਾ ਥਾਂ ਰੇਤਾ ਪੈਂਦਾ ਸੀ, ਵੀ ਅਸੀਂ ਪੱਕਾ ਕਰਵਾ ਦਿੰਦੇ ਆ, ਮਿਸਤਰੀ ਵੀ ਲੱਗੇ ਹੋਏ ਆ, ਦੇਖ ਲਓ ਜੀ ਤੁਸੀਂ। ਤਾਂ ਆਹ ਕਾਰਨ ਹੈ ਜੀ, ਉਹਨੂੰ ਸ਼ਿਫਟ ਵੀ ਕਰਵਾਉਣਾ ਚਾਹੀਦਾ। ਤੇ ਬਾਕੀ ਅਸੀਂ ਭੱਲਾ ਸਾਹਿਬ ਨੂੰ ਕਿਹਾ ਸੀ, ਉਦਘਾਟਨ ਕਰਵਾਇਆ ਹੋਇਆ ਜੀ ਅਸੀਂ ਸੀਡੀਪੀ ਕੋਲੋਂ ਵੀ ਫੋਨ ਕਰਿਆ, ਮੇਰੇ ਰਿਕਾਰਡਿੰਗ ਵੀ ਪਈ ਆ ਮੇਰੇ ਕੋਲ, ਉਹਨਾਂ ਨਾਲ ਗੱਲ ਹੋਈ ਆ। ਉਹ ਕਹਿੰਦੇ ਸੀ ਵੀ ਅਸੀਂ ਵਰਕਰ ਭੇਜ ਕੇ ਯੂਨੀਅਨ ਜਿਹੜਾ ਸੋ ਵਰਕਰ ਸਾਡਾ ਸ਼ਿਫਟ ਕਰਵਾ ਦਾਂਗੇ।
ਕਿੰਨੇ ਕੁ ਸਮੇਂ ਦਾ ਮਸਲਾ ਹੈਗਾ ਜਿਹੜਾ ਇਹ?
ਇਹ ਮਸਲਾ 3-4 ਮਹੀਨੇ ਦਾ ਹੈਗਾ ਜੀ ਇਹ।
ਇਹ ਜਿਹੜੇ ਫਿਰ ਆਂਗਣਵਾੜੀ ਦੇ ਬੱਚੇ ਹੈਗੇ, ਉਹ ਕਿੱਧਰ ਜਾਂਦੇ ਆ ਜਿਹੜੇ 3-4 ਮਹੀਨੇ?
ਉਹ ਜਾਣਾ ਕਿੱਥੇ, ਘਰੇ ਹੀ ਆਪਦੇ ਲੈ ਕੇ ਨਹੀਂ ਆਉਂਦੇ, ਆਪ ਬਹਿ ਕੇ ਮੁੜ ਜਾਂਦੇ ਦੋਨੇ ਜਣੀਆਂ।
ਇਹ ਕਿਹਦੀ ਨਲਾਇਕੀ ਸਮਝਦੇ ਹੋ ਤੁਸੀਂ?
ਇਹ ਆਪਣੇ ਸੁਨੀਤਾ ਰਾਣੀ ਦੀ ਜਾਂ ਵਰਕਰ ਨਾਲ ਆ ਜੀ ਉਹਨਾਂ ਦੇ, ਉਹਨਾਂ ਹੱਕ ਮੰਨਦਾ ਬੱਚੇ ਲਿਆਉਂਦਾ ਭਾਉਂਦਾ ਜੀ।
ਤੇ ਜਿਹੜੇ ਬੱਚਿਆਂ ਦੇ ਮਾਪਿਓ ਹੈਗੇ ਆ ਕਿ ਉਹ ਤੁਹਾਡੇ ਨਾਲ ਸਹਿਮਤ ਹੈ ਇਸ ਗੱਲ ਨਾਲ ਵੀ ਇੱਥੇ ਬੱਚੇ
ਹਾਂ, ਸਾਰੇ ਸਹਿਮਤ ਹੈ ਜੀ, ਸਾਡੇ ਨਾਲ ਆਏ ਹੋਏ ਸਾਰੇ ਸਹਿਮਤ ਹੈ ਜੀ ਉਹ।
ਤੇ ਜੋ ਇੱਥੇ ਨਹੀਂ ਆਉਣਾ ਚਾਹੁੰਦੇ, ਫਿਰ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਇਸ ਤਰ੍ਹਾਂ?
ਕਾਰਵਾਈ ਇਸ ਤੇ ਇਹ ਸਰਕਾਰ ਤੋਂ ਮੰਗ ਕਰਦੇ ਵੀ ਜਾਂ ਤਾਂ ਇਹਨੂੰ ਚੇਂਜ ਕੀਤਾ ਜਾਵੇ ਜਾਂ ਸਾਡੇ ਪੜ੍ਹੇ ਲਿਖੇ ਹੋਰ ਸੂਝਵਾਨ ਬੁੜੀਆਂ ਹੈਗੀਆਂ, ਅਸੀਂ ਉਹਨਾਂ ਨੂੰ ਵੀ ਉਹਨਾਂ ਨੂੰ ਲਾਇਆ ਜਾਵੇ ਇੱਥੇ।
ਕਰਨ ਸਿੰਘ ਨਾਮ ਹੈ ਜੀ, ਪੰਚਾਇਤ ਮੈਂਬਰ ਹਾਂ ਜੀ। ਤੇ ਆਂਗਣਵਾੜੀ ਦਾ ਮਸਲਾ ਜੀ ਇਹ। ਆਂਗਣਵਾੜੀ ਆਪਣੇ ਪੰਚਾਇਤ ਘਰ ਸੀਗਾ ਜੀ।
ਜੀ।
ਸਰਕਾਰ ਤੋਂ ਅਸੀਂ ਮੰਗ ਕਰੀ ਜੀ, ਉਸ ਸਰਕਾਰ ਨੇ ਇੱਥੇ ਨੀਂਹ ਪੱਥਰ ਰੱਖ ਕੇ ਸਕੂਲ 'ਚ ਬਣਾਤੀ ਹੁਣ ਆਂਗਣਵਾੜੀ ਜੀ।
ਤੇ ਬਾਕੀ ਬੱਚੇ ਹੁਣ ਆ ਤੁਹਾਡੇ ਸਾਹਮਣੇ ਆਏ ਆ, ਇੱਥੇ ਬਹਿੰਦੇ ਆ ਜੀ ਤੇ ਬੱਚੇ ਖੱਜਲ ਖਰਾਬ ਹੋਈ ਆ। ਸਾਰੇ ਬੱਚਿਆਂ ਦੇ ਮਾਂ ਪਿਓ ਸਾਡੇ ਨਾਲ ਆ ਜੀ, ਪੰਚਾਇਤ ਆ, ਸਾਰਾ ਪਿੰਡ ਨਗਰ ਸਾਰਾ ਨਾਲ ਆ ਜੀ। ਉੱਥੇ ਪੰਚਾਇਤ ਘਰ ਚ ਔਖੇ ਹੁੰਦੇ ਜੀ ਬੈਠਣ ਕੰਨੂ, ਕੋਈ ਮੀਟਿੰਗਾਂ ਮੂਟਿੰਗਾਂ ਕਰਨੀਆਂ ਨੇ ਪੰਚਾਇਤ ਨੇ ਜੀ, ਤੇ ਤਾਂ ਹੀ ਇੱਥੇ ਆਂਗਣਵਾੜੀ ਸਰਕਾਰ ਵੱਲੋਂ ਬਣਾਈ ਗਈ ਹੈ ਜੀ। ਉਹ ਇੱਥੇ ਆਉਣਾ ਨਹੀਂ ਚਾਹੁੰਦੀ, ਚਾਹੇ ਤਾਂ ਉਹਦੀ ਬਦਲੀ ਕਰੀ ਜਾਵੇ ਜੀ, ਚਾਹੇ ਇੱਥੇ ਆਵੇ ਜੀ।
ਕੀ ਕਾਰਨ ਹੋ ਸਕਦਾ ਜਿਹੜਾ ਇੱਥੇ ਨਹੀਂ ਆਉਣਾ ਚਾਹੁੰਦੇ ਉਹ?
ਕੀ ਪਤਾ ਜੀ ਉਹਦੀ ਕੋਈ ਚਿੱਤ ਚ ਕੀ ਬੇਈਮਾਨੀ ਹੈ ਜੀ ਉਹਦੀ। ਹਾਂ, ਬਾਕੀ ਪਹਿਲਾਂ ਜੋ ਰੌਲਾ ਪਿਆ ਜੀ, ਉਦੋਂ ਖਾਣਾ ਸਪੇਅਰ ਵੰਡਿਆ ਸੀਗਾ ਜੀ, ਅਸੀਂ ਉੱਥੋਂ ਫੋਟੋ ਫਾਟੋਆਂ ਵੀਡੀਓ ਬਣਾਈ ਵੀ ਆ, ਸਾਡੇ ਕੋਲ ਉਹ ਵੀ ਹੈਗੀਆਂ ਜੀ। ਹਾਂ।
ਤੇ ਜਿਹੜੇ ਫਿਰ ਇਹ ਬੱਚੇ ਜਿਹੜੇ ਖੱਜਲ ਖੁਆਰ ਹੁੰਦੇ ਆ, ਮੈਡਮ ਆਪ ਹੈ ਨਹੀਂ ਗੇ, ਬੱਚੇ ਸਕੂਲ ਦੇ ਵਿੱਚ ਬੈਠੇ ਆਂਗਣਵਾੜੀ ਦੇ ਵਿੱਚ।
ਤਾਂ ਹੀ ਇਹ ਸਾਰਾ ਪਿੰਡ ਇਕੱਠਾ ਜੀ, ਸਾਰੀ ਪੰਚਾਇਤ ਇਕੱਠੀ ਇਸ ਸੰਬੰਧ ਵਿੱਚ ਹੀ ਆ ਕਰਿਆ ਜੀ ਇਕੱਠ ਅੱਜ। ਹਾਂ, ਚਾਹੇ ਤਾਂ ਉਹਦੀ ਬਦਲੀ ਕਰੀ ਜਾਵੇ ਜੀ, ਹਾਂ, ਚਾਹੇ ਇੱਥੇ ਆਂਗਣਵਾੜੀ ਜਾ ਕੇ ਬੈਠੇ ਜੀ ਆਪ।
ਨਾਇਬ ਸਿੰਘ ਸਰਪੰਚ, ਗ੍ਰਾਮ ਪੰਚਾਇਤ ਬਾਹੋ ਸਿੱਵੀਆਂ। ਮੈਂ ਮਤਲਬ ਕਿ ਜੋ ਪਹਿਲਾਂ ਆਂਗਣਵਾੜੀ ਇਹ ਪੰਚਾਇਤ ਘਰ ਸੀਗੀ, ਹੁਣ ਮਤਲਬ ਇੱਥੋਂ ਸ਼ਿਫਟ ਕਰਵਾ ਕੇ ਸਰਕਾਰ ਦੇ ਹੁਕਮ ਅਨੁਸਾਰ ਇੱਥੇ ਸਕੂਲ 'ਚ ਲਿਆਂਦੀ ਹੈ। ਪਹਿਲਾਂ ਸਕੂਲ 'ਚ ਕਮਰੇ ਬਣੇ ਹੋਏ ਸੀਗੇ, ਤੁਹਾਡੇ ਸਾਹਮਣੇ ਹੈ। ਉਸ ਤੋਂ ਬਾਅਦ ਉਹ ਆਂਗਣਵਾੜੀ ਜੋ ਰੌਲਾ ਪਾਉਂਦੀ ਫਿਰਦੀ, ਮੈਂ ਉੱਥੇ ਰਹਿਣਾ। ਸਾਡੇ ਕੋਲ ਜੋ ਜਿਹੜਾ ਸਰਪੰਚ ਐਸਸੀ ਹੈ, ਉਹਦੇ ਘਰੇ ਜਗ੍ਹਾ ਨਹੀਂ। ਅਸੀਂ ਕਿਹਾ ਸੀ ਆਪਾਂ ਇੱਥੇ ਆਪਣਾ ਦਫ਼ਤਰ ਬਣਾ ਲਈਏ। ਹੁਣ ਅਸੀਂ ਉੱਥੇ ਦਫ਼ਤਰ ਬਣਾ ਲਿਆ ਆਪਦਾ, ਉਹ ਇਹਦਾ ਸਮਾਨ ਇੱਥੇ ਲਿਆ। ਭੱਲਾ ਸਾਹਿਬ ਨੇ ਇਹਦਾ ਉਦਘਾਟਨ ਕੀਤਾ ਹੈ।
ਮਨਜੀਤ ਕੌਰ ਹੈ ਜੀ ਨਾਂ, ਬਾਹੋ ਸਿੱਵੀਆਂ।
ਕੀ ਮਸਲਾ ਕੀ ਹੈ, ਇਕੱਠੇ ਹੋਏ ਅੱਜ ਇੱਥੇ?
ਮਸਲਾ ਆਂਗਣਵਾੜੀ ਦਾ ਜੀ।
ਕੀ ਹੋਇਆ ਮਸਲਾ ਇੱਥੇ?
ਇਹ ਬੱਚੇ ਪੜ੍ਹਦੇ ਜੀ ਸਾਡੇ, ਉੱਥੇ ਰੋਜ਼ ਹੀ ਗੈਰ ਹਾਜ਼ਰ ਰਹਿੰਦੀ ਹੈ। ਝੂਠੇ ਸੱਦ ਕੇ ਹੀ ਸਾਡੇ ਨਾਂ ਲਿਖਾ ਤੇ, ਫੋਟੋ ਮੂਵੀ ਬਣਾ ਲਈ। ਸਾਨੂੰ ਪਤਾ ਨਹੀਂ ਸੀਗਾ। ਤਾਂ ਕਹਿੰਦੇ ਆ ਕਿਸੇ ਤੇ ਜਾਣਾ ਨਹੀਂ ਚਾਹੁੰਦੇ, ਸਾਡੇ ਵਿੱਚ ਫੋਟੋ ਮੂਵੀ ਬਣਾਈ ਬੈਠੀ ਹੈ, ਫੋਟੋ ਖਿੱਚੀ ਬੈਠੀ ਹੈ। ਉਹ ਸਾਨੂੰ ਜੇ ਆਖੀ ਗਈ ਜਿਵੇਂ ਅਸੀਂ ਹੂੰ ਹਾਂ ਕਰੀ ਗਈਆਂ, ਸਾਨੂੰ ਕੋਈ ਪਤਾ ਨਹੀਂ ਲੱਗਾ। ਧੋਖੇ ਨਾਲ ਕਰਿਆ ਉਹਨੇ, ਸਾਡੀ ਫੋਟੋ ਵੀ ਬਣਾਈ ਹੈ, ਬੋਲ ਵੀ ਭਰਿਆ ਉਹਨੇ। ਤੇ ਅਸੀਂ ਇੱਥੇ ਲਾਉਣਾ ਚਾਹੁੰਦੇ ਆ। ਇੱਥੇ ਉਹ ਕਹਿੰਦੀ ਹੈ ਕਿ ਗੰਦ ਬਾਹਲਾ ਪਾਇਆ ਹੈ। ਹੁਣ ਸਾਨੂੰ ਅਸੀਂ ਆ ਕੇ ਦੇਖਿਆ, ਕੋਈ ਗੰਦ ਨਹੀਂ ਇੱਥੇ, ਵਧੀਆ ਕਮਰਾ, ਵਧੀਆ ਥਾਂ ਬਣਿਆ ਹੋਇਆ। ਵਧੀਆ ਬਿਲਡਿੰਗ।
ਬੱਚੇ ਵੀ ਆਏ ਹੋਏ ਆ ਇੱਥੇ ਤਾਂ?
ਹਾਂ, ਬੱਚੇ ਵੀ ਆਏ ਆ, ਸਾਡੇ ਬੱਚੇ ਵੀ ਪੜ੍ਹਦੇ ਆ ਜੀ।
ਤੇ ਉਹ ਆਪ ਨਹੀਂ ਆਏ ਮੈਡਮ?
ਆਪ ਮੈਂ ਆਪ ਹੀ ਛੱਡ ਕੇ, ਉਹ ਨਹੀਂ ਆਏ ਜੀ। ਅਸੀਂ ਆਪ ਹੀ ਛੱਡ ਕੇ ਆਉਂਦੇ ਹਾਂ, ਆਪ ਹੀ ਬੱਚਿਆਂ ਨੂੰ ਲੈ ਕੇ ਆਉਂਦੇ ਹਾਂ। ਕਈ ਵਾਰੀ ਉਹਨਾਂ ਨੂੰ ਆਖਿਆ ਵੀ ਬੱਚਿਆਂ ਨੂੰ ਲੈ ਜਾਇਆ ਕਰੋ, ਵੀ ਬਰਾਤ ਰਾ ਕੇ ਖਾਣ ਪੀਣ ਨੂੰ ਕੁਛ ਮਾੜਾ ਮੋਟਾ ਦਿਆ ਕਰੋ। ਉਹ ਕਹਿੰਦੇ ਤੁਹਾਡੇ ਬੱਚੇ ਰੋਣ ਲੱਗ ਜਾਂਦੇ, ਅਸੀਂ ਨਹੀਂ ਲੈ ਕੇ ਜਾਂਦੇ। ਸਮਾਂ ਸਾਨੂੰ ਹੈ ਪਰੇਸ਼ਾਨੀ ਆਉਂਦੀ ਹੈ, ਸਮਾਂ ਇੱਥੇ ਸਾਨੂੰ ਠੀਕ ਹੈ, ਜੇ ਇੱਥੇ ਆਪੇ ਲੈ ਕੇ ਜਾਣ, ਆਪੇ ਛੱਡ ਕੇ ਆਉਣ ਬੱਚੇ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ? ਜਿਵੇਂ ਇਸ ਤਰ੍ਹਾਂ ਖੱਜਲ ਖੁਆਰ ਤੁਸੀਂ ਵੀ ਹੁੰਦੇ ਹੋ ਤੇ ਬੱਚੇ ਵੀ ਹੁੰਦੇ ਆ।
ਹਾਂਜੀ, ਹੁੰਨੇ ਹੀ ਆ ਖੱਜਲ ਖਰਾਬ ਤਾਂ।
ਕੀ ਹੋਣਾ ਚਾਹੀਦਾ?
ਅਸੀਂ ਐਂ ਕਹਿੰਦੇ ਆ ਵੀ ਚੱਲ ਜੇ ਸਹੀ ਢੰਗ ਤੇ ਚੱਲਦੀ ਹੈ, ਚੱਲਦੀ ਹੈ, ਨਹੀਂ ਬਦਲੀ ਹੋ ਜੇ, ਕੋਈ ਹੋਰ ਵਰਕਰ ਰੱਖੇ।
ਨਾਂ ਨਸੀਬ ਕੌਰ ਹੈ ਜੀ।
ਕਿਹੜਾ ਪਿੰਡ ਹੈ ਤੇ ਕੀ ਮਸਲਾ ਇੱਥੇ?
ਬਾਹੋ ਸਿੱਵੀਆਂ ਜੀ ਪੰਚ ਹੈ।
ਕੀ ਹੋਇਆ ਕੀ ਅੱਜ ਇੱਥੇ?
ਹੁਣ ਕੀ ਜੀ, ਆਂਗਣਵਾੜੀ ਦਾ ਜੀ। ਆਂਗਣਵਾੜੀ ਜੀ ਹੁਣ ਤੱਕ ਲੱਗਦੀ ਰਹੀ ਹੈ ਧਰਮਸ਼ਾਲਾ 'ਚ। ਹੁਣ ਜੀ ਧਰਮਸ਼ਾਲਾ ਦੀ ਪੰਚਾਇਤ ਨੂੰ ਵੀ ਵੱਧ ਲੋੜ ਹੈ, ਕਿਉਂਕਿ ਜੀ ਜਿਹੜਾ ਕੋਈ ਮੁਲਾਜ਼ਮ ਆਉਂਦਾ ਉਹ ਇੱਥੇ ਤਾਂ ਆ ਨਹੀਂ ਸਕਦਾ। ਇਹ ਸਰਕਾਰੀ ਜਗ੍ਹਾ ਹੈ, ਉਹ ਸਾਡਾ ਪੰਚਾਇਤ ਘਰ ਹੈ। ਉਹ ਜੀ ਇੱਥੇ ਆਉਣਾ ਨਹੀਂ ਚਾਹੁੰਦੀ। ਸਾਰਾ ਕੁਝ ਬਿਲਡਿੰਗ ਵਧੀਆ ਬਣੀ ਹੋਈ ਹੈ, ਸਾਰਾ ਕੁਝ ਹੈ ਜੀ। ਜੋ ਜੀ ਅਸੀਂ ਸਮਾਨ ਚੱਕ ਕੇ ਇੱਥੇ ਰੱਖਿਆ, ਸਾਰੀ ਪੰਚਾਇਤ ਨੇ ਸਹਿਮਤੀ ਨਾਲ ਰੱਖਿਆ, ਕੋਈ ਉਹਦੇ ਵਿੱਚ ਮੰਡੀਰ ਨਹੀਂ ਸੀ, ਕੋਈ ਕੁਛ ਨਹੀਂ ਸੀ। ਜਿਹੜੀ ਜੀ ਝੂਠੀ ਖਬਰ ਲੱਗੀ, ਉਹ ਝੂਠੀ ਲੱਗੀ ਹੈ।
ਹਾਂਜੀ, ਹੁਣ ਜੀ ਤੁਸੀਂ ਵੇਖੀ ਜਾਓ, ਬੱਚੇ ਖੱਜਲ ਖਰਾਬ ਹੋਈ ਜਾਂਦੇ ਆ, ਮਾਪੇ ਨਾਲ ਖੱਜਲ ਖਰਾਬ ਹੁੰਦੇ, ਬੱਚਿਆਂ ਕੋਲੇ ਬੈਠੇ ਆ। ਆਂਗਣਵਾੜੀ ਵਰਕਰ ਇੱਥੇ ਹੈ ਹੀ ਨਹੀਂ, ਤੁਸੀਂ ਆਪ ਹੀ ਦੇਖੀ ਜਾਂਦੇ ਹੋ।
ਕੀ ਹੋਣਾ ਚਾਹੀਦਾ ਇਸ ਤਰ੍ਹਾਂ ਦੇ ਮੁਲਾਜ਼ਮ?
ਇਸ ਤਰ੍ਹਾਂ ਦਾ ਜੀ ਫਿਰ ਆਈ ਹੈ ਵੀ ਜੇ ਉਹਨਾਂ ਨੇ ਨਹੀਂ ਹਾਜ਼ਰੀ ਦੇਣੀ ਤਾਂ ਉਹਨਾਂ ਦੀ ਬਦਲੀ ਹੋਵੇ, ਇੱਥੇ ਕੋਈ ਮੈਡਮ ਹੋਰ ਆਵੇ।
ਕਿੰਨਾ ਸਮਾਂ ਹੋ
ਆਤਮਾ ਸਿੰਘ ਨਾਮ ਹੈ ਜੀ, ਆਹੀ ਪਿੰਡ ਹੈ ਮੇਰਾ ਬਾਹੋ ਸਿਵੀਆਂ।
ਕੀ ਮਸਲਾ ਹੋਇਆ ਅੱਜ ਆਂਗਣਵਾੜੀ 'ਚ ਇਕੱਠੇ ਹੋਏ?
ਮਸਲਾ ਤਾਂ ਸਾਡਾ ਜੀ ਆਂਗਣਵਾੜੀ ਦਾ ਹੈ। ਆਂਗਣਵਾੜੀ ਇੱਥੇ ਸਕੂਲ 'ਚ ਹੈ ਤੇ ਉਹ ਪੰਚਾਇਤ ਘਰ ਹੈ। ਉਹ ਧੱਕੇ ਨਾਲ ਉੱਥੇ ਜੇ 20 ਜਾਂ 30 ਬੱਚਿਆਂ ਦਾ ਖਾਣਾ ਆਉਂਦਾ ਤਾਂ ਕੀ ਆਖਣਾ, ਕੋਈ ਪੰਜ ਜਾਂ ਚਾਰ ਬੱਚਿਆਂ ਨੂੰ ਦੇਤਾ, ਉਹ ਵੀ ਜਮਾਂ ਐਕਸਪਾਇਰ ਹੋਇਆ ਖਾਣਾ ਦਿੰਦੀ ਹੈ। ਕੋਈ ਉਹ ਸਹੀ ਢੰਗ ਨਾਲ ਮਤਲਬ ਨਹੀਂ, ਖੰਡ ਖੁੰਡ ਸਾਰਾ ਕੁਝ ਘਰੇ ਲਿਜਾਂਦੀ ਹੈ। ਜੇ ਤਕਰੀਬਨ ਹੋਰ ਉਹਦਾ ਪਿੱਛਾ ਪੜਤਾਲ ਨਾਲ ਤੁਹਾਨੂੰ ਉਹ ਵੀ ਦੱਸ ਦਿੰਦੇ ਆ। ਇੱਥੇ ਵਰਕਰ ਹੀ ਹੋਰ ਲਾਇਆ ਜਾਵੇ। ਤੇ
ਇੱਥੇ ਕਿਉਂ ਨਹੀਂ ਆਉਣਾ ਚਾਹੁੰਦੇ ਫਿਰ ਇਸ ਨਵੀਂ ਬਿਲਡਿੰਗ ਦੇ ਵਿੱਚ ਉਹ?
ਕੀ ਪਤਾ ਕਿਉਂ ਨਹੀਂ ਆਉਣੀ ਚਾਹੀਦੀ। ਉੱਥੇ ਉਹਨੂੰ ਘਰ ਨੇੜੇ ਆ, ਚੱਕ ਕੇ ਲਿਜਾਣਾ ਸੌਖਾ ਹੈ। ਇੱਥੇ ਹੁਣ ਮਾਸਟਰ ਸ਼ੁਰੂ ਹੋ ਜਾਊਗਾ। ਇੱਥੇ ਤਾਂ ਮਾਸਟਰ ਮਾਸਟਰਨੀਆਂ ਲੋਕਾਂ ਦੇ ਜਵਾਕ ਜੱਲੇ ਦੇਖਣਗੇ ਵੀ ਲੈ ਗਈ, ਜਿਹੜਾ ਹੁਣ 10 ਸਾਲ ਦਾ ਜਾਂ 8 ਸਾਲ ਦਾ ਬੱਚਾ ਪੜ੍ਹਦਾ, ਉਹਨੂੰ ਤਾਂ ਸਾਰਾ ਪਤਾ ਹੀ ਹੁੰਦਾ।
ਕਦੇ ਜਿਹੜਾ ਕੋਟਾ ਆਉਂਦਾ, ਕੋਟਾ ਨਹੀਂ ਚੈੱਕ ਕਰਵਾਇਆ ਵੀ ਕਿੰਨਾ ਕੋਟਾ ਆਇਆ ਤੇ ਕਿੰਨਾ ਵੰਡਿਆ ਗਿਆ?
ਕੋਟਾ ਹੀ ਚੈੱਕ ਕਰਾਉਣ ਵਾਲਾ ਸਾਡੇ ਕਿਹੜੀਆਂ ਪੰਚਾਇਤਾਂ ਸੀ, ਇਹ ਤੋਂ ਪਹਿਲਾਂ ਕੋਈ ਕੁਝ ਨਹੀਂ ਸੀ। ਇਹਦਾ ਜੇ ਕੋਈ ਹੁਣ ਪੜ੍ਹੀ ਲਿਖੀ ਪੰਚਾਇਤ ਬਣੀ ਆ, ਜੇ ਹੁਣ ਕੋਈ ਕੋਟਾ ਚੈੱਕ ਕਰਾਵਾਂਗੇ। ਇਹ ਤੋਂ ਪਹਿਲਾਂ ਤਾਂ ਸੁੰਡ ਪਿਆਂ ਵਾਲਾ ਦਾ ਕੋਟਾ ਜਿਹੜਾ ਸੀ, ਉਹ 2-2, 4-4 ਸਾਲ ਦਾ, ਉਹ ਤਾਂ ਜਵਾਕਾਂ ਨੂੰ ਖਵਾਈ ਗਈਆਂ। ਜਿਹੜਾ ਚੰਗਾ ਨਵਾਂ ਆਉਂਦਾ ਸੀ, ਖੰਡ ਚਾਹ ਤੇ ਸਾਰੀ ਕਣਕ ਕੁਣਕ ਉਹ ਸਿੱਧੀ ਘਰੇ ਲੈ ਜਾਂਦੀਆਂ ਸੀ।
ਪਤਾ ਲੱਗਿਆ ਵੀ ਦੁਕਾਨ ਵੀ ਹੈਗੀ ਕੋਈ ਦੁਕਾਨ?
ਦੁਕਾਨ ਹੈਗੀ, ਦੁਕਾਨ ਤੇ ਵੇਖਦਾ ਜੀ ਮਾਲ ਵਾਧੂ ਲਾ, ਸਾਬਣਾਂ ਤੋਂ, ਖੰਡ ਤੋਂ, ਚਾਹ ਪੱਤੀ ਤੋਂ, ਦਲੀਆ, ਕੋਈ ਚੀਜ਼ ਲੈ ਲਓ।
ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਇਸ ਤਰ੍ਹਾਂ ਦੇ ਮੁਲਾਜ਼ਮਾਂ
ਅਸੀਂ ਤਾਂ ਕਹਿੰਦੇ ਵੀ ਇਹ ਤਾਂ ਸਹੀ ਢੰਗ ਨਾਲ ਚਲਾਉਂਦੀ ਹੈ ਤਾਂ ਠੀਕ ਹੈ, ਤੇ ਨਹੀਂ ਇਹ ਕੋਈ ਹੋਰ ਇੱਥੇ ਸਾਡੇ ਹੈਗੀਆਂ ਪੜ੍ਹੀਆਂ ਲਿਖੀਆਂ ਮਤਲਬ ਔਰਤਾਂ, ਉਹ ਲਾਈ ਜਾਵੇ, ਇਹਦਾ ਵਰਕਾ ਹੀ ਕੱਟਿਆ ਜਾਵੇ।
ਹਾਂਜੀ, ਮੇਰਾ ਬਲਦੇਵ ਕੌਰ ਆ।
ਤੇ? ਕਿਹੜਾ ਪਿੰਡ ਆ?
ਛੋਟੀ ਬਾਹੋ।
ਕੀ ਮਸਲਾ ਕੀ ਆ ਅੱਜ ਇਕੱਠੇ ਹੋਏ ਇੱਥੇ?
ਮਸਲਾ ਜੀ ਧਰਮ ਇਹਦਾ ਹੈਗਾ ਆਪਣੇ ਦਾ, ਆਂਗਣਵਾੜੀ ਦਾ। ਇਹ ਉੱਥੋਂ ਸਮਾਨ ਲਿਆਂਦਾ, ਇਹ ਆਂਹਦੀ ਮੈਂ ਇੱਥੇ ਰਹਿਣਾ ਨਹੀਂ ਚਾਹੁੰਦੀ। ਵਧੀਆ ਬਣੀ ਹੈ, ਸਾਰਾ ਕੁਝ ਵਧੀਆ। ਉੱਥੇ ਜਿਹੜੀ ਲੁੱਕ ਘੁੱਤ ਆ, ਉਹ ਇੱਥੇ ਹੁੰਦੀ ਨਹੀਂ। ਲੋਕਾਂ ਦੇ ਲਾ ਲਾ ਕੇ ਆਧਾਰ ਕਾਰਡ, ਲਾ ਲਾ ਕੇ ਆਧਾਰ ਕਾਰਡ, ਬੋਰਿਆਂ ਦੇ ਬੋਰੇ ਪੈੜਾਂ ਦੇ ਲਿਆਉਂਦੀ ਬੁੜੀਆਂ ਦੇ।
ਜੀ।
ਉਹ ਲੈ ਕੇ ਟੱਪ ਜਾਂਦੀ ਹੈ, ਇੱਥੋਂ ਜਾਣੇ ਨਹੀਂ।
ਕਦੇ ਫਿਰ ਆਵਾਜ਼ ਨਹੀਂ ਉਠਾਈ ਤੁਸੀਂ ਇਸ ਤਰ੍ਹਾਂ ਦੀ ਜੇ?
ਆਵਾਜ਼ ਜੀ ਠਾਗੇ ਕੀ, ਜੇ ਸਾਨੂੰ ਟੱਕਰੇ ਤਾਂ ਫੇਰ ਹੀ ਆ, ਨਾ ਬੱਚੇ ਲੈਣ ਆਉਂਦੀ ਹੈ। ਜੇ ਕੋਈ ਛੱਡੇ ਆਉਂਦੀ ਹੈ ਦੋ ਬੱਚੇ ਤਾਂ ਠੀਕ ਆ, ਤੇ ਨਹੀਂ ਬਸ ਖਤਮ ਆ ਕੰਮ। ਦੋਵੇਂ ਜਣੀਆਂ ਬਹਿ ਕੇ ਤੇ ਆਪਦਾ ਮੁੜ ਜਾਂਦੀਆਂ, ਉਹ ਬੱਸ ਚੜ੍ਹ ਜਾਂਦੀ ਹੈ, ਇਹ ਘਰੇ ਆ ਜਾਂਦੀ ਹੈ।
ਇਸ ਤਰ੍ਹਾਂ ਦੇ ਕਰਪਟ ਮੁਲਾਜ਼ਮਾਂ ਤੇ ਕਿਸ ਤਰ੍ਹਾਂ ਦੀ ਜਿਹੜੀ ਕਾਰਵਾਈ ਹੋਣੀ ਚਾਹੀਦੀ ਫਿਰ?
ਠੀਕ ਆ। ਕਾਰਵਾਈ ਫਿਰ ਆਏ ਜਦੋਂ ਲੋਕਾਂ ਦਾ ਖਾਈ ਜਾਂਦੀ, ਫਿਰ ਲੋਕਾਂ ਦਾ ਕਦੇ ਤਾਂ ਢਿੱਡ ਮੱਚੂਗਾ ਹੀ।
ਜਾਂ ਤਾਂ ਇਹ ਬਦਲਣੀ ਚਾਹੀਦੀ ਹੈ ਤੇ ਜੇ ਰਹੂਗੀ ਤਾਂ ਸਹੀ ਨੀਤ ਨਾ ਰਵੇ, ਸਹੀ ਬੱਚੇ ਲਿਆਵੇ।
ਇੱਕ ਜਿਵੇਂ ਇੱਕ ਜਿਹੜੇ ਬੱਚੇ, ਜਿਵੇਂ ਬੱਚੇ ਆਏ ਹੋਏ ਆ, ਮੈਡਮ ਨਹੀਂ ਪਹੁੰਚੇ, ਕਿਸ ਤਰ੍ਹਾਂ ਦੇਖਦੇ ਇਸ ਤਰ੍ਹਾਂ ਬੱਚੇ?
ਹਾਂ ਹਾਂ ਤੇ ਬਹੁਤ ਬਹੁਤ ਹੈਰਾਨ ਹੁੰਦੇ ਆ, ਬਹੁਤ ਹੁੰਦੇ ਆ।
ਤੇ ਬੱਚਿਆਂ ਦੇ ਜਿਹੜੇ ਪੇਰੈਂਟਸ ਆ, ਉਹ ਵੀ ਹੈਰਾਨ ਹੁੰਦੇ ਹੋਣਗੇ।
ਹਾਂ, ਹੁੰਦੇ ਹੁੰਦੇ ਜੀ, ਇਹ ਤਾਂ ਹੈਗਾ ਹੀ ਹੈ। ਵਿਚਾਰੀਆਂ ਛੱਡ ਕੇ ਜਾਂਦੀਆਂ, ਫਿਰ ਲੈ ਕੇ ਜਾਂਦੀਆਂ। ਜਦੋਂ ਉਹ ਨੌਕਰੀ ਕਰਦੀਆਂ, ਉਹ ਲੈ ਕੇ ਵੀ ਜਾ ਸਕਦੀਆਂ, ਛੱਡ ਕੇ ਵੀ ਆ ਸਕਦੀਆਂ ਬੱਚਿਆਂ ਨੂੰ, ਛੋਟਿਆਂ ਨੂੰ। ਹਾਂ, ਤੇ ਜੇ ਖਾਣਾ ਦਿੰਦੀ ਆ ਤਾਂ ਉਹ ਵੀ ਸੁੰਡਾ ਵਾਲਾ ਦਿੰਦੀ ਆ, ਪੁਰਾਣਾ ਖਾਣਾ ਉਹ ਨਹੀਂ ਸਹੀ ਦਿੰਦੀ।
ਜਿਹੜਾ ਇੰਨਾ ਕੋਟਾ ਆਉਂਦਾ, ਫਿਰ ਕਦੇ ਚੈੱਕ ਕਰਾਉਣ ਦੀ ਮੁਲਾਜ਼ਮ ਚੈੱਕ?
ਤੇ ਚੈੱਕ ਜੀ ਫਿਰ ਹੁਣ
ਜੇ ਆ ਪੰਚਾਇਤ ਨੇ ਕਰਿਆ ਤਾਂ ਹੀ ਤਾਂ ਆਏ।
ਪੰਚਾਇਤ ਨੇ ਚੈੱਕ ਕਰ ਲਿਆ, ਘਰੋਂ ਘਰੀ ਮੋੜ ਤੇ ਉਹ ਲਿਫਾਫੇ ਸੀ ਜਿਹੜੇ, ਉਹਨੂੰ ਚੈੱਕ ਕਰਾਏ ਤੇ ਫੇਰ ਹੀ ਇੱਥੋਂ ਰੌਲਾ ਪਿਆ। ਖਰ ਮੰਨ ਗਈ ਵੀ ਸੁੰਡਾ ਵਾਲਾ ਖਾਧਾ ਕਿਉਂ ਨਹੀਂ ਜਵਾਕਾਂ ਨੇ।
ਇਹੀ ਤਾਂ ਗੱਲ ਹੈ ਜੀ ਕਿ ਦੂਰ ਹੈ, ਦੂਰ ਤਾਂ ਭਲਾ ਤੁਸੀਂ ਬਠਿੰਡੇ ਤੋਂ ਚੱਲ ਕੇ ਆਉਂਦੇ ਆ, ਇੱਥੋਂ ਅੱਡੇ ਤੋਂ ਨਹੀਂ ਆ ਸਕਦੇ ਹੈਂ? ਵੀ ਦੂਰ ਪਾਉ ਕਿਤੇ ਮਰਜ਼ੀ ਹੋਵੇ, ਜਿੱਥੇ ਆਪਣਾ ਥਾਂ ਹੈ, ਸਰਕਾਰ ਉਹ ਨੌਕਰੀ ਮਿਲੀ ਆ, ਉੱਥੇ ਹੀ ਜਾਣਾ। ਇਹ ਕੀ ਅਸੀਂ ਧੱਕੇ ਨਾਲ ਥੋੜ੍ਹੇ ਲਿਆਉਂਦੇ ਆ? ਇਹ ਤਾਂ ਜ਼ਰੂਰੀ ਆ ਵੀ ਇੱਥੇ ਬਣਨੀ ਚਾਹੀਦੀ ਆ। ਬੱਚਿਆਂ ਨੂੰ ਆਪ ਛੱਡ ਕੇ ਆਉਂਦੇ ਆ, ਉੱਥੇ ਸੰਭਾਲ ਨਹੀਂ, ਹੋਰ ਨਹੀਂ, ਉਹਨਾਂ ਨੂੰ ਨਾ ਕੋਈ ਚੀਜ਼ ਨਾ ਖੜਾਉਂਦੇ ਆ, ਨਾ ਕੁਛ ਦਿੰਦੇ ਆ ਉਹਨਾਂ ਨੂੰ। ਖਾਣਾ ਉਹ ਨਹੀਂ ਕਦੇ ਸਹੀ ਦਿੱਤਾ, ਨਾ ਜਵਾਕਾਂ ਨੂੰ ਉੱਥੇ ਬਣਾ ਕੇ ਦਿੱਤਾ। ਉੱਥੇ ਸਿਲੰਡਰ ਵੀ ਆ, ਚੁੱਲ੍ਹਾ ਵੀ ਆ, ਕਦੇ ਖਾਣਾ ਨਹੀਂ ਬਣਾ ਕੇ ਦਿੱਤਾ ਉਹਨਾਂ ਨੇ।
ਤੇ ਇੱਥੇ ਹੋਰ ਪਿੰਡ ਦੀ ਸਹਿਮਤੀ ਨਾਲ ਪੰਚਾਇਤ ਨੇ ਇੱਥੇ ਜਾ ਕੇ ਇਹਨੂੰ ਆਖਿਆ ਸੀ, ਸਾਰਾ ਸਮਾਨ ਇੱਥੇ ਲਿਆਂਦਾ ਇਹਦਾ। ਤੇ ਹੁਣ ਪੰਚਾਇਤ ਇਹ ਦੂਸ਼ਣ ਲਾਉਂਦੀ ਹੈ, ਐਂ ਕਰਦੀ ਹੈ, ਫਲਾਨਾ ਕਰਦੀ ਹੈ। ਤੇ ਜਿਹੜਾ ਖਾਣਾ ਖੂਣਾ ਹੁੰਦਾ ਹੈ, ਉਹ ਡੇਟ ਟੱਪੀ ਵਾਲਾ ਖਾਣਾ ਦਿੰਦੀ ਹੈ ਜਵਾਕਾਂ ਨੂੰ, ਤੇ ਜੇ ਕੋਈ ਬਚ ਜਾਂਦਾ ਮਗਰੋਂ ਘਰੇ ਲੈ ਜਾਂਦੀ ਹੈ, ਉਹ ਵੇਚਦੀ ਹੈ ਖੰਡ, ਚਾਹ, ਸਾਰਾ ਕੁਛ। ਇੱਕ ਬੀ ਆਉਂਦੇ ਆ ਥੋੜ੍ਹੇ ਥੋੜ੍ਹੇ ਗੁਥਲੀਆਂ 'ਚ ਹੁੰਦੇ ਆ, ਮੇਥੇ, ਪਾਲਕ, ਉਹ ਬੀਡੀਓ ਦਫ਼ਤਰ ਵੱਲੋਂ ਫਰੀ ਆਉਂਦੇ ਆ। ਉਹ ਬਹੁਤਾਂ ਨੂੰ ਫਰੀ ਦਿੱਤੇ ਆ। ਤੇ ਮੈਂ ਪਿੱਛੇ ਜੇ ਮੰਗਿਆ, ਮੈਂ ਕਿਹਾ ਕਿਵੇਂ ਆਏ ਆ? ਉਹ ਤਾਂ ਕਿ 80 ਰੁਪਈਆਂ ਦਾ ਪੈਕਟ ਆਉਂਦਾ ਕਿ ਅੱਗੇ ਸਾਹਮਣੇ 80 80 ਦਿੱਤੇ ਆ। ਮੈਂ ਕਿਹਾ ਦੋ ਤਿੰਨ ਬੰਦਿਆਂ ਨੂੰ ਫਰੀ ਮਿਲੇ ਆ ਕਿ ਫਰੀ ਆਉਂਦੇ ਆ? ਨਹੀਂ, ਮੈਂ ਕਿਹਾ ਚਲੋ ਤੁਸੀਂ ਤੁਹਾਡੇ 80 80 ਰੁਪਈਏ ਤੁਸੀਂ ਲੈਂਦੇ ਆ, ਤੇ ਮੈਂ ਕਿਹਾ ਤੇ ਮੈਨੂੰ 80 ਦਾ ਦੇ ਦੇ। ਇਹ ਕਿ ਹੁਣ ਤਾਂ ਵਿਕ ਗਏ। ਤੇ ਉਹ ਨਾ ਤਾਂ ਕਿਸੇ ਨੂੰ ਦਿੰਦੀ ਹੈ ਕੁਛ, ਕੁਛ ਨਹੀਂ ਦਿੰਦੀ ਫਿਰ। ਹੈਂ?
ਤੁਹਾਡੇ ਕਹਿਣ ਦਾ ਮਤਲਬ ਜਿਹੜਾ ਰਾਸ਼ਨ ਆਉਂਦਾ ਉਹ ਵੇਚ ਦਿੰਦੇ ਆ?
ਵੇਚ ਦਿੰਦੇ ਰਾਸ਼ਨ ਇਹ, ਤਾਂ ਹੀ ਤਾਂ ਹੋਰ ਆਉਂਦੀ ਕਿਉਂ ਨਹੀਂ? ਕੈਮਰੇ ਲੱਗੇ, ਮਾਸਟਰ ਪੜਤਾਲਣਗੇ। ਇੱਥੋਂ ਘਰੇ ਲਿਜਾ ਨਹੀਂ ਸਕਦੀ, ਉੱਥੋਂ ਚੁੱਪ ਕਰਕੇ ਜਾਂਦੀ ਹੈ। ਜਿਹੜੇ ਜਵਾਕ ਲਿਆਉਣੇ ਆ, ਇਹਨਾਂ ਦਾ ਜ਼ਿੰਮੇਵਾਰੀ ਹੁੰਦੀ ਹੈ ਲਿਆਉਣ ਦੀ, ਤੇ ਆਪੇ ਛੱਡ ਕੇ ਆਉਣ ਦੀ ਜ਼ਿੰਮੇਵਾਰੀ ਹੁੰਦੀ ਹੈ। ਉਹਨੂੰ ਆਇਆ ਅਸੀਂ ਨੇੜੇ ਆਪਾਂ ਚੱਕ ਕੇ ਮੋਇਨਾ ਤੇ ਲੈ ਨਾ ਕਿਤੇ ਆਉਣੇ ਆ, ਨਹੀਂ ਆਉਣੇ ਆ। ਹੈਂ, ਆਹ ਕੰਮ ਹੈ ਇਹਨਾਂ ਦਾ ਜੀ।
ਹਾਂਜੀ ਮਾਤਾ ਜੀ, ਕੀ ਨਾਮ ਆ ਤੇ ਕਿਹੜਾ ਪਿੰਡ ਆ?
ਬਾਹੋ ਸਿੰਘ ਜੀ।
ਕੀ ਨਾਮ?
ਮਨਜੀਤ ਕੌਰ।
ਕੀ ਮਸਲਾ ਕੀ ਇਕੱਠੇ ਹੋਏ ਅੱਜ ਇੱਥੇ ਤੁਸੀਂ?
ਮਸਲਾ ਇਸ ਤਰ੍ਹਾਂ ਜੀ ਵੀ ਆਂਗਣਵਾੜੀ ਸਕੂਲ 'ਚ ਹੈ ਤੇ ਪਹਿਲਾਂ ਇੱਥੇ ਵੀ ਊਂ ਹੀ ਰਹਿੰਦੇ ਸੀਗੇ। ਉਸ 'ਚ ਹੁਣ ਉਹ ਕਹਿੰਦੇ ਵੀ ਅਸੀਂ ਉੱਥੇ ਜਾਣਾ ਨਹੀਂ ਚਾਹੁੰਦੇਗੇ। ਜਿਹੜੇ ਬੱਚਿਆਂ ਦਾ ਪਰਿਵਾਰ ਆ, ਉਹ ਮੂੰਹ ਤੇ ਗੱਲ ਕਰਨ ਤੇ ਕਰੇ ਗੱਲ ਆਂਗਣਵਾੜੀ ਵਾਲੀ। ਬਾਕੀ ਜਿਹੜੇ ਪਿੰਡ ਦੇ ਕਹਿੰਦੀ ਹੈ ਵੀ ਮੈਨੂੰ ਰੱਖਦੇ ਆ ਇੱਥੇ, ਉਹਨਾਂ ਨੂੰ ਵੀ ਬੁਲਾ ਲੇ, ਵੀ ਪਿੰਡ ਦੇ ਮੂੰਹ ਤੇ ਤਾਂ ਆਉਂਦੇ ਨੇਗੇ।
ਮੂੰਹ ਤੇ ਆਊਗਾ ਕੋਈ ਫੇਰ ਹੀ ਹੁੰਦਾ ਨਾ, ਮੂੰਹ ਤੇ ਆਵੇ ਕੋਈ, ਮੂੰਹ ਤੇ ਆ ਕੇ ਗੱਲ ਕਰੇ ਵੀ ਅਸੀਂ ਆਏ ਇਸ ਨੂੰ ਸੁਨੀਤਾ ਨੂੰ ਇੱਥੇ ਰੱਖਣਾ ਚਾਹੁੰਦੇ ਹੈ, ਫੇਰ ਉਸ ਗੱਲ 'ਚ ਉੱਥੇ ਰਹਿ ਸਕਦੀ ਹੈ। ਠੀਕ ਹੈ ਕਿ ਨਹੀਂ ਗੱਲ? ਅੱਛਾ, ਹੁਣ ਪੰਚਾਇਤ ਤੇ ਇਕੱਲੀ ਤੇ ਨਹੀਂ, ਪਿੰਡ ਦੀ ਸਹਿਮਤੀ ਨਾਲ, ਪੰਚਾਇਤ ਨਾਲ ਫੇਰ ਇੱਥੇ ਸਕੂਲ 'ਚ ਆਂਗਣਵਾੜੀ ਬਦਲੀ।
ਜਦੋਂ ਉੱਥੋਂ ਸਮਾਨ ਸ਼ਿਫਟ ਕੀਤਾ, ਕਿਸੇ ਦੀ ਮਨਜ਼ੂਰੀ ਲੈਤੀ ਅਧਿਕਾਰੀਆਂ ਦੀ?
ਮਨਜ਼ੂਰੀ ਜੀ ਪਿੰਡ ਦੀ ਵੀ ਸੀਗੀ, ਪੰਚਾਇਤ ਦੀ ਵੀ ਸੀ।
ਬੇਨਤੀ ਹੈ, ਪਤਾ ਕੀ, ਹਰੇਕ ਵਿਅਕਤੀ ਦਾ ਕਿਸੇ ਮੁੱਦੇ ਪ੍ਰਤੀ ਵੱਖ-ਵੱਖ ਨਜ਼ਰੀਆ ਹੁੰਦਾ ਵੀ ਅਸੀਂ ਕਿਸ ਅੱਖ ਦੇ ਨਾਲ ਉਸ ਮੁੱਦੇ ਨੂੰ ਦੇਖਦੇ ਹਾਂ। ਜਿਹੜਾ ਉਸ ਪਿੰਡ ਦਾ ਮਸਲਾ, ਮੈਂ ਵੀ ਉੱਥੇ ਜਾ ਕੇ ਆਇਆ, ਉਸ ਬਿਲਡਿੰਗ ਦਾ ਉਦਘਾਟਨ ਕੀਤਾ ਸੀਗਾ, ਬੀਡੀਓ ਸਾਹਿਬ ਸਾਡੇ ਨਾਲ ਸੀਗੇ ਔਰ ਉਹ ਜਿਹੜੀ ਬਿਲਡਿੰਗ ਆ ਸਕੂਲ ਦੇ ਵਿੱਚ ਬਣੀ ਵੀ ਹੈ। ਔਰ ਪਹਿਲੀ ਗੱਲ ਤਾਂ ਜੇ ਕਿਸੇ ਨੂੰ ਕੋਈ ਇਤਰਾਜ਼ ਸੀ ਤਾਂ ਜਦੋਂ ਬਿਲਡਿੰਗ ਬਣਨ ਲੱਗੀ ਸੀ ਉਦੋਂ ਹੀ ਆਪਾਂ ਰੋਕ ਦਿੰਦੇ। ਬਿਲਡਿੰਗ ਬਣ ਗਈ, ਸਰਕਾਰ ਦਾ ਪੈਸਾ ਲੱਗ ਗਿਆ, ਜਿਹੜਾ ਹੈਗਾ ਦੋਨੇ ਵਿਭਾਗਾਂ ਦੇ ਆਫੀਸਰ ਸਾਹਿਬਾਨ ਉਹਨਾਂ ਨੇ ਸਮੇਂ-ਸਮੇਂ ਤੇ ਵਿਜ਼ਿਟ ਕੀਤਾ ਤੇ ਹੁਣ ਜੇ ਆਪਾਂ ਮੁੱਦਾ ਉਠਾਉਂਦੇ ਆ ਤਾਂ ਫਿਰ ਮੈਨੂੰ ਲੱਗਦਾ ਵੀ ਉਹ ਮੁੱਦੇ ਦੀ ਕੋਈ ਬਹੁਤ ਹੀ ਵੱਡੀ ਅਹਿਮੀਅਤ ਰਹਿ ਨਹੀਂ ਜਾਂਦੀ। ਮੈਂ ਤਾਂ ਬੇਨਤੀ ਕਰੂੰਗਾ, ਕੋਈ ਗੱਲ ਨਹੀਂ ਵੀ ਜੇ ਹੁਣ ਸਾਡੀ ਪੰਚਾਇਤ ਹੈ, ਪੰਚਾਇਤ ਨੇ ਪੰਚਾਇਤ ਘਰ ਦੇ ਵਿੱਚ ਬੈਠ ਕੇ ਲੋਕਾਂ ਦੇ ਫੈਸਲੇ ਕਰਨੇ ਹੁੰਦੇ। ਜੇ ਪੰਚਾਇਤ ਦਾ ਕੋਈ ਆਫਿਸ ਨਾ ਹੋਊਗਾ, ਪੰਚਾਇਤ ਘਰ ਨਾ ਹੋਊਗਾ, ਤਾਂ ਲੋਕ ਇਹੀ ਕਹਿੰਦੇ ਵੀ ਪੰਚਾਇਤ ਘਰ ਤੇ ਤਾਂ ਤੁਹਾਡਾ ਭਾਈ ਤੁਸੀਂ ਪੰਚਾਇਤ ਘਰ ਤਾਂ ਹੈ ਨਹੀਂ ਤੁਹਾਡਾ। ਸੋ ਸਰਪੰਚ ਦਾ ਵੀ ਇੱਕ ਆਫਿਸ ਹੁੰਦਾ ਨਾ। ਹੁਣ ਜੇ ਮੰਨ ਲਓ ਉਹਨਾਂ ਨੇ ਸਰਪੰਚ ਸਾਹਿਬ ਦਾ ਸਰਪੰਚ ਪੰਚਾਇਤ ਨਹੀਂ ਸਹਿਮਤ, ਤਾਂ ਫਿਰ ਪੰਚਾਇਤ ਦੀ ਸਹਿਮਤੀ ਜ਼ਰੂਰੀ ਹੈ, ਕਿਉਂਕਿ ਪੰਚਾਇਤ ਸਰਪੰਚ ਚੁਣਿਆ ਹੋਇਆ ਨੁਮਾਇੰਦਾ ਤੇ ਜਾਂ ਤਾਂ ਸਰਪੰਚ ਸਾਹਿਬ ਉਸ ਤੇ ਫੈਸਲਾ ਕਰ ਲੈਣ। ਹੁਣ ਜਦੋਂ ਸਰਕਾਰੀ ਗ੍ਰਾਂਟ ਉਹਤੇ ਖਰਚ ਹੋਊਗੀ ਤਾਂ ਫਿਰ ਉਹਨੂੰ ਕਿਵੇਂ ਆਪਾਂ ਟਾਲ ਸਕਦੇ ਹਾਂ ਵੀ ਉੱਥੋਂ ਸ਼ਿਫਟ ਨਾ ਕੀਤਾ ਜਾਵੇ। ਮੈਂ ਪਿੰਡ ਦੇ ਕੋਈ ਜ਼ਿੰਮੇਵਾਰ ਮੇਰੇ ਕੋਲ ਲੋਕ ਆਏ ਸੀ, ਮੈਂ ਪੁੱਛਿਆ ਵੀ ਸੀ, ਮੈਂ ਕਿਹਾ ਯਾਰ ਤੁਸੀਂ ਬੈਠ ਕੇ ਕੋਈ ਗੱਲਬਾਤ ਕਰ ਲਓ, ਵੀ ਉਹ ਕਹਿੰਦੇ ਵੀ ਸਾਰਾ ਜਿਹੜਾ ਫਾਸਲਾ ਸਿਰਫ 200 ਮੀਟਰ ਦਾ ਹੈ। ਸੋ 200 ਮੀਟਰ ਮੈਂ ਕਹਿੰਦਾ ਕੋਈ ਬਹੁਤ ਹੀ ਜ਼ਿਆਦਾ ਦੂਰੀ ਨਹੀਂ ਹੁੰਦੀ। ਭੈਣ ਜੀਆਂ ਨੂੰ ਤਾਂ ਮੈਂ ਬੇਨਤੀ ਕਰੂੰਗਾ ਬੈਠ ਕੇ ਆਪਸੀ ਸਹਿਮਤੀ ਦੇ ਨਾਲ ਜੋ ਵਧੀਆ ਫੈਸਲਾ ਉਹਨਾਂ ਨੂੰ ਕਰ ਲੈਣਾ ਚਾਹੀਦਾ।
ਉਹਦਾ ਜਿਹੜਾ ਆਂਗਣਵਾੜੀ ਦਾ ਸਮਾਨ ਸੀ, ਉਹ ਵੀ ਮੰਡੀਰ ਵੱਲੋਂ ਚੱਕ ਕੇ ਉੱਥੇ ਸੁੱਟਿਆ ਗਿਆ।
ਨਹੀਂ, ਜੇ ਇਸ ਤਰ੍ਹਾਂ ਦੀ ਗੱਲ ਹੋਈ ਗਲਤ ਗੱਲ ਹੈ। ਮੈਂ ਤਾਂ ਕਹਿੰਦਾ ਵੀ ਚੱਕ ਕੇ ਸਿੱਟਣਾ, ਕਿਸੇ ਨੂੰ ਧੱਕੇ ਨਾਲ ਕੱਢਣਾ, ਇਹ ਤਾਂ ਵੈਸੇ ਹੀ ਗਲਤ ਗੱਲ ਹੈ। ਜੇ ਸਰਪੰਚ ਸਾਹਿਬ ਦੇ ਨਾਲ ਤਾਲਮੇਲ ਕਰਦੇ, ਗੱਲਬਾਤ ਕਰਦੇ, ਮੈਨੂੰ ਵੀ ਉਹ ਦੋ ਵਾਰੀ ਮਿਲੇ ਨੇ। ਮੈਂ ਸਰਪੰਚ ਸਾਹਿਬ ਨਾਲ ਗੱਲ ਕੀਤੀ ਸੀ, ਮੈਂ ਡੀਸੀ ਸਾਹਿਬ ਨੂੰ ਮਿਲਾਤਾ ਸੀ, ਪਰ ਡੀਸੀ ਸਾਹਿਬ ਨੇ ਜਦੋਂ ਪਤਾ ਕੀਤਾ ਉਹ ਕਹਿੰਦੇ ਵੀ ਸਰਕਾਰੀ ਗ੍ਰਾਂਟ ਖਰਚ ਹੋ ਚੁੱਕੀ ਹੈ, ਸਾਰਾ ਕੁਝ ਕਾਗਜ਼ੀ ਕਾਰ ਮੁਕੰਮਲ ਹੋਈ ਹੈ, ਕਿਉਂਕਿ ਜੇ ਉੱਥੇ ਆਂਗਣਵਾੜੀ ਗਈ ਹੈ ਤਾਂ ਉਹਦਾ ਬਕਾਇਦਾ ਮਤਾ ਪਾਸ ਹੋਇਆ ਹੈ। ਪੰਚਾਇਤ ਵਿਭਾਗ ਤੇ ਸੀਡੀ ਵਿਭਾਗ ਸਹਿਮਤ ਹੋਏ ਹੈ, ਨਕਸ਼ਾ ਬਣ ਕੇ ਸਾਰਾ ਕੁਝ ਲੀਗਲੀ ਤੌਰ ਤੇ ਪ੍ਰੋਸੈਸ ਪੂਰਾ ਹੋਇਆ। ਜੇ ਕਿਸੇ ਨੂੰ ਉਸ ਆਂਗਣਵਾੜੀ ਤੇ ਕੋਈ ਇਤਰਾਜ਼ ਸੀ ਤਾਂ ਉਹ ਇਤਰਾਜ਼ ਜਦੋਂ ਉਹ ਬਿਲਡਿੰਗ ਉੱਥੇ ਬਣ ਰਹੀ ਸੀ ਜਾਂ ਉਸ ਦਾ ਮਤਾ ਗਿਆ ਸੀ ਉਦੋਂ ਇਤਰਾਜ਼ ਕਰਨਾ ਬਣਦਾ ਸੀ। ਹੁਣ ਜਦੋਂ ਬਣ ਗਈ, ਪੈਸਾ ਖਰਚ ਹੋ ਗਿਆ, ਹੁਣ ਤਾਂ ਸੱਪ ਦੀ ਲੀਹ ਕੁੱਟਣ ਵਾਲੀ ਗੱਲਬਾਤ ਹੈ।
ਕੀ ਕਾਰਨ ਮੰਨਦੇ ਹੋ ਕਿ ਪਿੰਡ ਦੇ ਲੋਕ, ਜਿਵੇਂ ਸਕੂਲ ਦੇਖਿਆ, ਉਹਨਾਂ ਨੇ ਕਿਹਾ ਵੀ ਬੱਚੇ ਜਾਣ ਨੂੰ ਤਿਆਰ ਆ, ਪਰ ਜਿਹੜੇ ਆਂਗਣਵਾੜੀ ਦੀਆਂ ਟੀਚਰਸ ਨੇ, ਆਪਾਂ ਮੈਡਮਾਂ ਕਹਿ ਲਈਏ, ਉਹ ਕਿਉਂ ਨਾਰਾਜ਼?
ਬੱਚੇ ਕੱਲ ਬੈਠੇ ਵੀ ਸੀਗੇ ਜੀ ਉੱਥੇ।
ਫਿਰ ਉਹ ਨਿੱਜੀ ਗੱਲਬਾਤ ਆ ਗਈ ਨੇ, ਮਤਲਬ ਡਿਊਟੀ ਮੰਨ ਲਓ ਕੋਈ ਟੀਚਰ ਹੈ, ਉਹਨੂੰ ਆਪਦੇ ਸਕੂਲ ਜਾਣਾ ਹੀ ਪੈਣਾ ਜੀ। ਕੋਈ ਡਾਕਟਰ ਹੈ, ਉਹਨੂੰ ਜਿੱਥੇ ਡਿਊਟੀ ਜਾਣਾ ਹੀ ਪੈਣਾ, ਠੀਕ ਹੈ। ਜੇ ਮੈਂ ਕਹਿੰਦਾ ਵੀ ਜਿਹੜਾ ਸਕੂਲ ਆ, ਮੇਰੇ ਕੋਲ ਬੱਚੇ ਮੇਰੇ ਘਰੇ ਚੱਲ ਕੇ ਆ ਜਾਣ, ਇਹ ਤਾਂ ਹੈ ਨਹੀਂ ਨਾ। ਜੇ ਮੰਨ ਲਓ ਆਪਾਂ ਕੋਈ ਮਤਲਬ ਆਪਣੀ ਡਿਊਟੀ ਕਰਦੇ ਆ ਤਾਂ ਸਾਨੂੰ ਉਸ ਡਿਊਟੀ ਨੂੰ ਨਿਭਾਉਣ ਦੇ ਲਈ ਜਾਣਾ ਵੀ ਪੈ ਸਕਦਾ ਹੈ, ਠੀਕ ਹੈ। ਸਾਨੂੰ ਉਸ ਸੰਸਥਾ ਭਾਵੇਂ ਸਾਈਕਲ ਤੇ ਜਾ ਕੇ, ਸਕੂਟਰ, ਬਹੁਤ ਸਾਰੇ ਮੁਲਾਜ਼ਮ ਇਹੋ ਜਿਹੇ ਆ, ਬਠਿੰਡੇ ਦੇ ਮੁਲਾਜ਼ਮ ਇਸ ਤਰ੍ਹਾਂ ਇਹੋ ਜਿਹੇ ਜਿਹੜੇ ਪਠਾਨਕੋਟ ਨੌਕਰੀ ਕਰਦੇ ਆ, ਬਠਿੰਡੇ ਦੇ ਮੁਲਾਜ਼ਮ ਤਰਨਤਾਰਨ ਨੌਕਰੀ ਕਰਦੇ ਆ, ਤੇ ਫਿਰ ਭਾਈ ਉਹ ਕਹਿਣਗੇ ਵੀ ਅਸੀਂ ਤਾਂ ਜਾਂਦੇ ਨਹੀਂ। ਫਿਰ ਜੋ ਸਰਕਾਰੀ ਨੌਕਰੀ ਆ ਸਾਡੀ, ਸਰਕਾਰ ਨੇ ਸਾਨੂੰ ਪੈਸੇ ਦੇਣੇ ਆ ਤੇ ਫਿਰ ਤਨਖਾਹ ਦੇਣੀ ਆ, ਫਿਰ ਸਾਨੂੰ ਥੋੜੀ ਬਹੁਤੀ ਹਿੰਮਤ ਉਦਮ ਤਾਂ ਕਰਨਾ ਹੀ ਪੈਣਾ।
ਇੱਕ ਜਾਂਚ ਕੀਤੀ ਜਾਊਗੀ, ਜਿਵੇਂ ਪਿੰਡਾਂ ਵਾਲਿਆਂ ਨੂੰ ਰੋਕ ਲਾਏ ਵੀ ਜਿਹੜਾ ਸਮਾਨ ਆਉਂਦਾ ਵੱਖ ਵੱਖ ਤਰ੍ਹਾਂ ਦਾ, ਉਹਦੇ 'ਚ ਵੀ ਉਹਨਾਂ ਨੇ ਸਵਾਲ ਚੁੱਕੇ ਨੇ ਵੀ ਉਹ ਸਹੀ ਤਰੀਕੇ ਨਾਲ ਬੱਚਿਆਂ ਨੂੰ ਦਿੱਤਾ ਨਹੀਂ ਜਾਂਦਾ। ਲੱਗਦਾ ਉਹਦੇ ਤੇ ਵੀ ਜਾਂਚ ਕਰਨ ਦੀ ਲੋੜ ਆ?
ਨਹੀਂ, ਇਸ ਤਰ੍ਹਾਂ ਦੇ ਮਾਮਲੇ 'ਚ ਕੋਈ ਵੀ ਸਰਕਾਰ ਆ ਬਹੁਤ ਗੰਭੀਰ ਹੁੰਦੀ ਹੈ। ਮਿਡ ਡੇ ਮੀਲ ਦਾ ਮਸਲਾ ਸਰਕਾਰ ਗੰਭੀਰ ਹੈ। ਛੋਟੇ ਛੋਟੇ ਬੱਚਿਆਂ ਨੂੰ ਜਿਹੜਾ ਸਰਕਾਰੀ ਤੌਰ ਤੇ ਰਾਸ਼ਨ ਆਉਂਦਾ ਹੈ, ਉਸ ਪ੍ਰਤੀ ਸਰਕਾਰ ਗੰਭੀਰ ਹੈ। ਤੇ ਜੇਕਰ ਕੋਈ ਇਸ ਤਰ੍ਹਾਂ ਦੀ ਗੱਲਬਾਤ ਹੈਗੀ ਹੈ, ਜੇ ਸਾਡੇ ਧਿਆਨ ਚ ਆਊਗੀ ਤਾਂ ਅਸੀਂ ਉਸ ਨੂੰ ਗੰਭੀਰਤਾ ਨਾਲ ਲਵਾਂਗੇ।